ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਵਿਅਕਤੀ ਸਮਾਜ ਦੇ ਵਿੱਚ ਵਧੀਆ ਕੰਮ ਕਰਦਾ, ਚਾਹੇ ਕਲਮ ਦੀ ਲੇਖਣੀ ਨਾਲ ਕੰਮ ਕਰਦਾ, ਚਾਹੇ ਆਪਣੇ ਸ਼ਬਦਾਂ ਦੇ ਨਾਲ ਸਮਾਜ ਨੂੰ ਸੇਧ ਦਿੰਦਾ ਆ, ਤੇ ਕਿਸੇ ਵੀ ਫੀਲਡ ਦਾ ਹੋਵੇ, ਅਸੀਂ ਉਸ ਵਿਅਕਤੀ ਨੂੰ ਆਪਣੇ ਮੰਚ ਤੇ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਇਹੋ ਜਿਹੇ ਕਾਰਜ ਕਰਨੇ ਚਾਹੁੰਦੇ ਆ, ਪਰ ਉਹਨਾਂ ਨੂੰ ਕੋਈ ਸਹੀ ਮਾਰਗਦਰਸ਼ਕ ਨਾ ਮਿਲਣ ਕਰਕੇ ਉਹ ਪਹਿਲੇ ਕੋਈ ਵਿੱਚ ਹੀ ਜਿਹੜਾ ਉਹਨਾਂ ਦਾ ਰਹਿ ਜਾਂਦਾ ਹੈ। ਸੋ ਅੱਜ ਇਸੇ ਲੜੀ ਦੇ ਤਹਿਤ, ਬੇਸ਼ੱਕ ਗਾਇਕੀ ਦਾ ਦੌਰ ਆ, ਲੇਖਣੀ ਦਾ ਦੌਰ ਆ, ਗੀਤਕਾਰੀ ਦਾ ਦੌਰ ਆ, ਬਹੁਤ ਸਾਰੇ ਨੌਜਵਾਨਾਂ ਨੂੰ ਇਹ ਬਹੁਤ ਵੱਡਾ ਚਾਅ ਰਹਿੰਦਾ ਵੀ ਅਸੀਂ ਵੀ ਗਾਇਕੀ ਜਿਹੜੀ ਬਾਹਰ ਹੀ ਦੇਖ ਦੇਖ ਕੇ ਪ੍ਰਭਾਵਿਤ ਹੋ ਕੇ ਅਸੀਂ ਗਾਇਕੀ ਲਿਖੀਏ, ਗਾਈਏ ਜਾਂ ਗੀਤ ਗਾਈਏ ਜਾਂ ਆਪਣਾ ਕੁਝ ਵੀ ਕਿਸੇ ਤਰ੍ਹਾਂ ਦਾ ਜਿਹੜਾ ਲਿਖ ਕੇ ਉਹਦੇ ਨਾਲ ਸਮਾਜ ਦਾ ਕੋਈ ਮੈਸੇਜ ਦਈਏ। ਇਸੇ ਲੜੀ ਦੇ ਤਹਿਤ ਅੱਜ ਸਾਡੇ ਨਾਲ ਮੌਜੂਦ ਨੇ ਮਿਸਟਰ
ਤਨੂ ਖਾਨ।
ਤਨੂ ਖਾਨ ਜੀ, ਜਿਹੜੇ ਆਪਣੇ ਸ਼ਬਦਾਂ ਦੇ ਨਾਲ, ਆਪਣੀ ਲੇਖਣੀ ਦੇ ਨਾਲ, ਵੋਕੈਬਲਰੀ ਜਿਹੜੀ ਉਹਨਾਂ ਨੇ, ਸੈਂਟੈਂਸਿੰਗ ਜਿਹੜੀ ਬਹੁਤ ਵਧੀਆ, ਜਿਹੜਾ ਲੋਕਾਂ ਨੂੰ ਇੱਕ ਸੇਧ ਦਿੰਦੇ ਗੀਤ ਲਿਖਦੇ ਆ। ਔਰ ਸਭ ਤੋਂ ਵੱਡੀ ਗੱਲ, ਇਹਨਾਂ ਦੇ ਗੀਤਾਂ ਦੇ ਵਿੱਚ ਬੜਾ ਇੱਕ ਸੱਭਿਆਚਾਰ ਜਿਹੜਾ ਸਮਾਇਆ ਹੁੰਦਾ। ਸੋ ਅਸੀਂ ਅੱਜ ਇਹਨਾਂ ਦੇ ਨਾਲ ਗੱਲ ਕਰਾਂਗੇ ਇਹਨਾਂ ਦੀ ਲੇਖਣੀ ਦੇ ਸਫ਼ਰ ਨੂੰ, ਗਾਇਕੀ ਦੇ ਸਫ਼ਰ ਨੂੰ ਤੇ ਹੋਰ ਇਹ ਕਿਸ ਤਰ੍ਹਾਂ ਦੀ ਜਿਹੜੀ ਹੈ ਇਹਨਾਂ ਦੀ ਇੱਛਾਵਾਂ ਆਉਣ ਵਾਲੇ ਸਮੇਂ 'ਚ। ਸੋ ਆਪਣੇ ਤੁਹਾਡਾ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਦਾ ਭਾਰਤ ਤੇ ਦਲਜੀਤ ਅਜਨੋਹਾ ਸਾਹਿਬ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਇੰਟਰਵਿਊ ਲਈ ਮੌਕਾ ਬਖਸ਼ਿਆ।
ਤਨੂ ਖਾਨ ਜੀ, ਮੈਂ ਕੋਸ਼ਿਸ਼ ਕੀਤੀ, ਦੋ ਵਾਰ ਤੁਹਾਡਾ ਨਾਮ ਵਿਸਰ ਗਿਆ। ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ ਕਿਉਂਕਿ ਫਸਟ ਟਾਈਮ ਮਿਲਣੇ ਦੇ ਵਿੱਚ ਤਨੂ ਖਾਨ ਜੀ ਬਹੁਤ ਫੇਮਸ ਨਾਮ ਹੈ, ਪਰ ਮੇਰੇ ਸੰਪਰਕ 'ਚ ਬਿਲਕੁਲ ਹੁਣ ਆਉਣ ਦੇ ਨਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਜ਼ਰੂਰ ਰਹਿ ਜਾਂਦੀ ਹੈ, ਪਰ ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਮ ਦੇ ਨਾਲ ਵੀ ਜਸਟਿਸ ਹੁੰਦਾ ਰਹੇ ਔਰ ਜਿਹੜਾ ਇਹ ਲਿਖਦੇ ਆ ਬਹੁਤ ਵਧੀਆ ਲਿਖਦੇ। ਤਨੂ ਖਾਨ ਜੀ, ਜਿਹੜਾ ਤੁਸੀਂ ਸਭ ਤੋਂ ਪਹਿਲਾਂ ਤਾਂ ਆਪਣੀ ਐਜੂਕੇਸ਼ਨ ਬਾਰੇ ਦੱਸੋ ਕਿ ਤੁਹਾਡੀ ਐਜੂਕੇਸ਼ਨ ਕੀ ਹੈ?
ਐਜੂਕੇਸ਼ਨ ਮੈਂ ਜੀ ਪਲੱਸ 2 ਕੀਤੀ ਆ ਤੇ ਨਾਲ ਕੰਪਿਊਟਰ ਦਾ, ਹਾਰਡਵੇਅਰ ਦਾ, ਸੌਫਟਵੇਅਰ ਦਾ ਡਿਪਲੋਮਾ ਵੀ ਕੀਤਾ ਹੈ ਜੀ। ਮੈਂ ਪਿੰਡ ਪੱਖੋਵਾਲ ਤੋਂ ਪੜ੍ਹਿਆ ਹੈ ਜੀ। ਹਾਂਜੀ।
ਤਨੂ ਖਾਨ ਜੀ, ਆਪਾਂ ਗੱਲ ਕਰੀਏ ਤੁਹਾਡੀ ਇਸ ਲੇਖਣੀ ਦੇ ਸਫ਼ਰ ਤੇ। ਅੱਜ ਤੱਕ ਤੁਸੀਂ ਇਹ ਲੇਖਣੀ ਜਿਹੜੀ ਹੈ, ਲਿਖਣ ਦੀ ਗੱਲ ਸ਼ੁਰੂ ਕੀਤੀ ਆ, ਬਹੁਤ ਸਾਰੇ ਕਲਾਕਾਰਾਂ ਨੇ ਗਾਣਾ ਗਾਇਆ, ਆਪਾਂ ਆਪਣੀ ਗੁਫ਼ਤਗੂ ਦੇ ਦੌਰਾਨ ਅੱਗੇ ਗੱਲ ਕਰਾਂਗੇ, ਪਰ ਇਹ ਜਿਹੜਾ ਤੁਸੀਂ ਕਦੋਂ ਸ਼ੁਰੂ ਕੀਤਾ ਸਫ਼ਰ?
ਮੈਂ ਲਿਖਣ ਦਾ ਸ਼ੌਂਕ ਤਾਂ ਮੈਨੂੰ 10ਵੀਂ ਕਲਾਸ ਦੇ ਵਿੱਚ ਜਦੋਂ ਮੈਂ ਪੜ੍ਹਦਾ ਸੀ ਉਦੋਂ ਤੋਂ ਪਿਆ ਜੀ। ਤੇ ਹੌਲੀ ਹੌਲੀ ਅੱਗੇ ਵੱਧਦਾ ਹੀ ਗਿਆ।
ਤੇ ਹੁਣ ਤੱਕ ਤੁਸੀਂ ਕਿੰਨੇ ਕੁ ਗੀਤ ਜਿਹੜੇ ਲਿਖ ਚੁੱਕੇ ਹੋ?
ਹੁਣ ਤੱਕ ਤਾਂ ਘੱਟੋ ਘੱਟ 2100, 2200 ਦੇ ਤਕਰੀਬਨ ਗੀਤ ਮੈਂ ਲਿਖ ਚੁੱਕਾ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਕਲਾਕਾਰਾਂ ਨੂੰ ਗੀਤ ਲਿਖ ਕੇ ਦੇ ਵੀ ਚੁੱਕਾ ਹਾਂ। ਜੀ। ਤੇ ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੇ ਗੀਤ ਮੇਰੇ ਆ ਵੀ ਗਏ ਆ।
ਤੁਸੀਂ ਜ਼ਿਆਦਾਤਰ ਕਿਸ ਤਰ੍ਹਾਂ ਦੇ ਗੀਤ ਲਿਖਦੇ ਹੋ?
ਮੈਂ ਜ਼ਿਆਦਾਤਰ ਸੂਫੀ, ਧਾਰਮਿਕ, ਭੇਟਾਂ, ਜ਼ਿਆਦਾਤਰ ਇੱਦਾਂ ਦੇ ਗੀਤਾਂ ਨੂੰ ਲਿਖ ਕੇ ਬਹੁਤ ਖੁਸ਼ ਹੁੰਦਾ ਹਾਂ। ਸੱਭਿਆਚਾਰਕ ਗੀਤ ਬਹੁਤ ਵਧੀਆ ਲੱਗਦੇ ਮੈਨੂੰ ਲਿਖਣੇ।
ਲਿਖਣ ਤੋਂ ਪਹਿਲਾਂ ਤੁਹਾਡੀ ਸੋਚ ਕੀ ਹੁੰਦੀ ਹੈ ਵੀ ਮੈਂ ਗੀਤ ਲਿਖਣ ਲੱਗਾ, ਗਜ਼ਲ ਲਿਖਣ ਲੱਗਾ, ਸੂਫੀ ਲਿਖਣ ਲੱਗਾ, ਭੇਟ ਲਿਖਣ ਲੱਗਾ, ਉਹਦਾ ਮਕਸਦ ਕੀ, ਉਹ ਕਿਸ ਤਰ੍ਹਾਂ ਦਾ ਮੋਟਿਵ ਹੈ?
ਲਿਖਣ ਤੋਂ ਪਹਿਲਾਂ ਜੀ ਮੇਰੀ ਸੋਚ ਇਹੀ ਹੁੰਦੀ ਆ ਕਿ ਮੈਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਵਾਂ। ਮੈਂ ਇੱਦਾਂ ਦੇ ਬੋਲ ਲਿਖਾਂ ਜਿਨ੍ਹਾਂ ਨੂੰ ਮੇਰੀਆਂ ਮਾਤਾਵਾਂ, ਭੈਣਾਂ ਚਾਰ ਲੋਕਾਂ ਦੇ ਵਿੱਚ ਬਹਿ ਕੇ ਸੁਣ ਸਕਣ। ਉੱਦਾਂ ਦੇ ਗੀਤ ਲਿਖਣੇ ਪਸੰਦ ਕਰਦਾ ਜੀ।
ਬਹੁਤ ਵਧੀਆ ਤਨੂ ਖਾਨ। ਤਨੂ ਖਾਨ ਜੀ, ਹੁਣ ਤੁਸੀਂ ਆਪਣੀ ਬਹੁਤ ਜਿਹੜੇ ਕਲਾਕਾਰਾਂ ਨੂੰ, ਕੁਛ ਇੱਕ ਜਿਹੜੇ ਚੁਣਿੰਦਾ ਨਾਮ ਆ ਜਿਨ੍ਹਾਂ ਨੂੰ ਤੁਸੀਂ ਆਪਣੀ ਲੇਖਣੀ ਗੀਤ ਦਿੱਤੇ ਆ ਔਰ ਉਹਨਾਂ ਨੇ ਉਹ ਗਾਏ ਆ ਔਰ ਉਹ ਚਰਚਿਤ ਰਹੇ ਆ।
ਮੇਰੇ ਬਹੁਤ ਸਾਰੇ ਗੀਤ, ਜਿਵੇਂ ਕਿ ਪੰਜਾਬ ਦੇ ਮਸ਼ਹੂਰ ਸਿੰਗਰ ਸੂਫੀ ਗਾਇਕ ਕਨਵਰ ਗਰੇਵਾਲ ਸਾਹਿਬ, ਬਲਰਾਜ ਵੀਰਾ ਜੋ ਬਿਲਗੇ ਤੋਂ ਨੇ, ਤੇ ਗੁਰਪ੍ਰੀਤ ਮਾਲਪੁਰੀ ਜੀ, ਹਰਦੀਪ ਬੱਲ, ਨਿਰਮਲ ਨਿੰਮਾ ਜੀ, ਇਹਨਾਂ ਨੇ ਬਹੁਤ ਸਾਰੇ ਮੇਰੇ ਲਾਈਵ ਗਾਣੇ ਗਾਏ ਆ ਤੇ ਹੁਣ ਤੱਕ ਮੇਰੇ ਬਹੁਤ ਸਾਰੇ ਗਾਣੇ ਲਾਈਵ ਗਾ ਚੁੱਕੇ ਆ।
ਹੁਣ ਤੱਕ ਤੁਹਾਨੂੰ ਕਿਹੜਾ ਲੱਗਦਾ ਜਿਹੜਾ ਤੁਹਾਡਾ ਲਿਖਿਆ ਗੀਤ ਜਿਹੜਾ ਜ਼ਿਆਦਾ ਚਰਚਿਤ ਹੋਇਆ, ਜਿਹਦੇ ਵਿੱਚ ਤੁਹਾਨੂੰ ਲੱਗਾ ਵੀ ਮੇਰਾ ਨਾਂ ਹੋਇਆ ਤੇ ਕਲਾਕਾਰ ਨੂੰ ਵੀ ਉਸ ਚੀਜ਼ ਦਾ
ਹੁਣ ਤੱਕ ਇੱਕ ਵਾਰੀ ਮੇਰੇ ਪਿੰਡ ਕਨਵਰ ਗਰੇਵਾਲ ਸਾਹਿਬ ਆਏ ਸੀ ਤੇ ਉੱਥੇ ਉਹਨਾਂ ਨੂੰ ਮੈਂ ਸਟੇਜ ਦੇ ਉੱਪਰ ਗਾਣਾ ਉਸੇ ਟਾਈਮ ਲਿਖ ਕੇ ਦਿੱਤਾ ਸੀ। ਜੀ। ਮਾਂ ਦਾ ਦੇਣ ਨਹੀਂ ਦੇ ਸਕਦਾ ਕੋਈ, ਹਾਮੀ ਭਰਨ ਹਵਾਵਾਂ ਓਏ, ਪੁੱਤ ਕਪੁੱਤ ਹੋ ਜਾਂਦੇ ਸੱਜਣਾ, ਮਾਵਾਂ ਰਹਿੰਦੀਆਂ ਮਾਵਾਂ ਓਏ। ਉਸ ਗੀਤ ਤੋਂ ਮੇਰੀ ਵੱਧ ਤੋਂ ਵੱਧ ਪਹਿਚਾਣ ਬਣੀ ਸੀ। ਉਸ ਗੀਤ ਨੇ ਮੇਰੇ ਨਾਮ ਨੂੰ ਬਹੁਤ ਉੱਪਰ ਤੱਕ ਲੈ ਕੇ ਆਂਦਾ।
ਤਨੂ ਖਾਨ ਜੀ, ਹੁਣ ਪਿੱਛੇ ਜਿਹੇ ਅਸੀਂ ਇਸ ਗੱਲ ਤੋਂ ਗੁਫ਼ਤਗੂ ਦੇ ਦੌਰਾਨ ਤੁਹਾਨੂੰ ਦੇਖਿਆ, ਤੁਹਾਡੇ ਦਿਲ ਨੂੰ ਬੜੇ ਸ਼ਬਦ ਟੁੰਬੇ ਆ। ਤੁਸੀਂ ਗੱਲ ਕੀਤੀ ਆ ਕਿ ਲਿਖਦੇ ਵੀ ਤੁਸੀਂ ਬਹੁਤ ਮਿਹਨਤ ਦੇ ਆ, ਟਾਈਮ ਵੀ ਦਿੰਦੇ ਹੋ, ਟਾਈਮ ਦੇ ਕੇ ਲਿਖਦੇ ਹੋ, ਬਹੁਤ ਚੀਜ਼ ਜਿਹੜੀ ਆ ਐਨਰਜੀ ਕੰਜ਼ਿਊਮ ਹੁੰਦੀ ਆ, ਬਹੁਤ ਜ਼ਿਆਦਾ ਟਾਈਮ ਵੀ ਲੱਗਦਾ ਆ। ਤੇ ਜਦੋਂ ਤੁਸੀਂ ਕਿਸੇ ਕਲਾਕਾਰ ਨੂੰ ਦਿੰਦੇ ਹੋ ਤਾਂ ਤੁਹਾਨੂੰ ਉਹਦੇ ਵਿੱਚ ਉਹ ਡਿਮਾਂਡ ਰੱਖੀ ਜਾਂਦੀ ਆ, ਇਸ ਚੀਜ਼ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਡਿਮਾਂਡ ਕਈ ਵਿੱਚ ਤਾਂ ਕਲਾਕਾਰ ਇੱਦਾਂ ਦੇ ਹੁੰਦੇ ਵੀ ਸਾਨੂੰ ਚੱਕ ਲਓ ਰੱਖ ਲਓ ਵਾਲੇ ਗਾਣੇ ਲਿਖ ਕੇ ਦਿਓ, ਪਰ ਮੇਰਾ ਉਹ ਦਿਲ ਮੰਨਦਾ ਨਹੀਂ। ਮੇਰੇ ਜ਼ਿਆਦਾਤਰ ਗੀਤ ਭੈਣਾਂ, ਮਾਤਾਵਾਂ ਤੇ ਜਾਂ ਕੋਈ ਜਿੱਦਾਂ ਭਗਤ ਸਿੰਘ ਜੀ, ਊਧਮ ਸਿੰਘ ਜੀ ਦੀਆਂ ਵਾਰਾਂ, ਮੇਰੇ ਗੀਤ ਇਸ ਤਰ੍ਹਾਂ ਦੇ ਹੁੰਦੇ ਆ। ਉਹ ਮੈਨੂੰ ਉਸ ਤਰ੍ਹਾਂ ਦੇ ਗੀਤ ਹੀ ਲਿਖਣੇ ਵਧੀਆ ਲੱਗਦੇ ਆ।
ਤਨੂ ਜੀ, ਮੇਰਾ ਸਵਾਲ ਇਹ ਸਾ ਵੀ ਅਕਸਰ ਦੇਖਿਆ ਜਾਂਦਾ, ਜਿਵੇਂ ਤੁਸੀਂ ਗੱਲ ਕੀਤੀ ਸੀਗੀ ਵੀ ਜਦੋਂ ਤੁਸੀਂ ਗੀਤ ਲਿਖਦੇ ਹੋ, ਕੋਈ ਵੀ ਚੀਜ਼ ਲਿਖਦੇ ਹੋ, ਜਦੋਂ ਤੁਸੀਂ ਸੰਬੰਧਿਤ ਕਲਾਕਾਰ ਨੂੰ ਦੇਣ ਜਾਂਦੇ ਹੋ, ਪਹਿਲਾਂ ਤਾਂ ਉਦੋਂ ਟਾਈਮ ਲੈਂਦੇ ਹੋ, ਫਿਰ ਉਹ ਤੋਂ ਬਾਅਦ ਕਲਾਕਾਰ ਵੀ ਤੁਹਾਡੇ ਤੋਂ ਉਹਦੇ ਵਾਸਤੇ ਪੈਸੇ ਮੰਗਦਾ, ਤੇ ਫਿਰ ਤੁਹਾਨੂੰ ਕਿਸ ਤਰ੍ਹਾਂ ਦੀ ਜਿਹੜੀ ਫੀਲਿੰਗ ਹੁੰਦੀ, ਕਿਸ ਤਰ੍ਹਾਂ ਮਹਿਸੂਸ ਹੁੰਦਾ?
ਇੱਕ ਤਾਂ ਬੰਦਾ ਉਹਨਾਂ ਨੂੰ ਆਪਣਾ ਟਾਈਮ ਲਿਖ ਕੇ ਗੀਤ ਫ੍ਰੀ ਦੇ ਵਿੱਚ ਲਿਖ ਕੇ ਦਿੰਦਾ ਆ। ਬੰਦਾ ਇਹ ਐਕਸਪੈਕਟੇਸ਼ਨ ਕਰਦਾ ਆ ਕਿ ਉਹਦਾ ਗੀਤ ਉਹ ਕਲਾਕਾਰ ਗਾਵੇ ਜਿਸ ਨੂੰ ਉਹ ਲਿਖ ਕੇ ਦਿੰਦਾ ਹੈ, ਉਹ ਉਹਨੂੰ ਵਧੀਆ ਲੱਗੇ ਗੀਤ। ਪਰ ਜਦੋਂ ਅਗਲਾ ਗੀਤਕਾਰ ਸਾਡੇ ਤੋਂ ਸਾਡੇ ਗਾਣਿਆਂ ਦਾ ਮੁੱਲ ਨਹੀਂ ਪਾਉਂਦਾ, ਸਾਡੇ ਤੋਂ ਉਲਟਾ ਪੈਸੇ ਮੰਗਣ ਲੱਗ ਜਾਂਦਾ, ਫਿਰ ਉੱਥੇ ਕਿਤੇ ਨਾ ਕਿਤੇ ਸਾਡੇ ਦਿਲ ਨੂੰ ਠੇਸ ਪਹੁੰਚਦੀ ਹੈ, ਫਿਰ ਬੰਦਾ ਉਹ ਕੰਮ ਛੱਡਣ ਦੇ ਲਈ ਮਜਬੂਰ ਹੋ ਜਾਂਦਾ ਹੈ।
ਬਹੁਤ ਵਧੀਆ ਤਨੂ ਖਾਨ ਜੀ, ਤੁਸੀਂ ਇਹ ਗੱਲ ਕੀਤੀ ਹੈ। ਅੱਜ ਦੇ ਦੌਰ ਦੇ ਵਿੱਚ ਨੌਜਵਾਨਾਂ ਦੇ ਵਿੱਚ ਕਲਾਕਾਰ ਬਣਨ ਦੀ ਬੜੀ ਚਾਹਤ ਆ, ਜਿਹਦੇ ਲਈ ਬਹੁਤ ਸਾਰੇ ਲੋਕ, ਕਿਉਂਕਿ ਆਮ ਸਿਆਣੇ ਬਜ਼ੁਰਗ ਜਿਹੜੇ ਕਹਿੰਦੇ ਹੁੰਦੇ ਸੀ ਵੀ ਬੰਦਾ ਹਿੱਕ ਦੇ ਜ਼ੋਰ ਨਾਲ ਗਾਉਂਦਾ ਜਾਣੀ ਆਪਣੇ, ਤੇ ਅੱਜ ਕੱਲ੍ਹ ਤਾਂ ਬੜੇ ਕੰਪਿਊਟਰਾਈਜ਼ ਗਾਣੇ ਹੈਗੇ ਆ, ਬਹੁਤ ਸਾਰੇ ਲੋਕ ਜਿਹੜੇ ਆ ਰਾਤੋਂ ਰਾਤ ਕਲਾਕਾਰ ਬਣਨਾ ਚਾਹੁੰਦੇ ਆ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ?
ਮੇਰਾ ਤਾਂ ਇਹੀ ਸੁਝਾਅ ਹੈ ਕਿ ਜੇ ਕੋਈ ਗਾਇਕੀ ਦੀ ਲਾਈਨ ਦੇ ਵਿੱਚ ਆਉਣਾ ਚਾਹੁੰਦਾ ਤਾਂ ਉਹ ਵੱਧ ਤੋਂ ਵੱਧ ਰਿਆਜ਼ ਕਰਕੇ ਆਵੇ, ਕੋਈ ਇੱਦਾਂ ਦਾ ਉਸਤਾਦ ਧਾਰਨ ਕਰੇ ਜਿਹੜਾ ਬਹੁਤ ਵਧੀਆ ਉਸਤਾਦ ਹੋਵੇ, ਚੰਡਿਆ ਹੋਵੇ ਪਹਿਲੇ ਉਸਤਾਦਾਂ ਦਾ, ਉਹਨਾਂ ਤੋਂ ਗੀਤਕਾਰੀ ਸਿੱਖ ਕੇ ਇਸ ਲਾਈਨ ਦੇ ਵਿੱਚ ਆਵੇ। ਅੱਜ ਕੱਲ੍ਹ ਦਾ ਆਟੋ ਟਿਊਨ ਦਾ ਦੌਰ ਚੱਲਦਾ ਪਿਆ ਹੈ। ਉਹ ਬੰਦੇ ਆਟੋ ਟਿਊਨ ਲਾ ਕੇ ਸਟੂਡੀਓ ਦੇ ਵਿੱਚ ਜਾ ਕੇ ਬਸ ਆਪਣੀ ਵੋਕਲ ਦੇ ਆਉਂਦੇ ਆ, ਬਾਕੀ ਕੰਪਿਊਟਰਾਈਜ਼ਡ ਸਾਰਾ ਕੰਮ ਚੱਲਦਾ ਪਿਆ ਆ, ਉਹਦੇ ਨਾਲ ਹੀ ਸਾਰਾ ਕੁਝ ਹੋ ਜਾਂਦਾ ਹੈ ਜੀ।
ਤਨੂ ਖਾਨ ਜੀ, ਇਹ ਵੀ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਕਿ ਰਿਆਜ਼ ਹੀ ਸਭ ਤੋਂ ਵੱਧ ਮੋਸਟ ਅਰਜੈਂਟ ਹੈ ਆਪਣੀ ਸਫਲਤਾ ਦੀ ਪੌੜੀ ਲਈ। ਜੋ ਕਿਸੇ ਵਧੀਆ ਉਸਤਾਦ ਦਾ ਜਿਹੜਾ ਕੋਈ ਸ਼ਾਗਿਰਦ ਹੋਵੇ ਤਾਂ ਉਹ ਜ਼ਿਆਦਾ ਵਧੀਆ ਗਾ ਸਕਦਾ ਹੈ। ਪਰ ਹੁਣ ਅਸੀਂ ਇਸ ਗੱਲ ਦੇ ਦੌਰਾਨ ਇਹ ਵੀ ਸਾਨੂੰ ਪਤਾ ਲੱਗਾ ਸਰ ਤੁਹਾਡੇ ਬਾਰੇ ਕਿ ਤੁਸੀਂ ਇਸ ਚੀਜ਼ ਤੋਂ ਪਰੇਸ਼ਾਨ ਹੋ ਕੇ ਲਿਖਣ ਦੇ ਨਾਲ ਨਾਲ ਗਾਉਣਾ ਵੀ ਸ਼ੁਰੂ ਕੀਤਾ।
ਹਾਂਜੀ, ਹਾਂਜੀ।
ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਇਹਦੇ ਵਿੱਚ ਸੱਚਾਈ ਹੈ ਜੀ, ਜਦੋਂ ਕੋਈ ਬੰਦੇ ਦਾ ਦਿਲ ਟੁੱਟ ਜਾਂਦਾ, ਜਦੋਂ ਕੋਈ ਗਾਣਿਆਂ ਦਾ ਮੁੱਲ ਨਹੀਂ ਪਾਉਂਦਾ, ਫਿਰ ਉਹਦੇ ਤੋਂ ਬਾਅਦ ਬੰਦਾ ਫਿਰ ਇਹੀ ਸਟੈਪ ਚੱਕਦਾ ਕਿ ਜਿੱਥੇ ਆਪਣਾ ਟਾਈਮ ਅਸੀਂ ਦੂਸਰੇ ਕਲਾਕਾਰਾਂ ਨੂੰ ਦੇ ਰਹੇ ਹਾਂ, ਉਹੀ ਟਾਈਮ ਆਪਣੇ 'ਤੇ ਕਿਉਂ ਨਾ ਲਾਇਆ ਜਾ ਸਕੇ, ਆਪਣੇ ਆਪ ਨੂੰ ਹੋਰ ਨਿਖਾਰਿਆ ਜਾ ਸਕੇ, ਆਪਣੇ 'ਤੇ ਮਿਹਨਤ ਕੀਤੀ ਜਾ ਸਕੇ।
ਤੁਸੀਂ ਫਿਰ ਪਹਿਲਾ ਗਾਣਾ ਕਿਹੜਾ ਗਾਇਆ?
ਮੈਂ ਪਹਿਲਾ ਗਾਣਾ ਆਪਣੇ ਮਾਂ 'ਤੇ ਲਿਖਿਆ ਸੀ।
ਦੋ, ਹਾਂਜੀ।
ਆਪਣੇ ਪਹਿਲਾ ਗਾਣਾ ਇੱਕ ਮੈਂ ਭਗਤ ਸਿੰਘ 'ਤੇ ਗਾਣਾ ਲਿਖਿਆ ਸੀ, ਤੁਹਾਨੂੰ ਉਹਦੀਆਂ ਦੋ ਲਾਈਨਾਂ ਸੁਣਾਉਣਾ।
ਜੀ।
ਲੱਗੀ ਸਾਧਾਂ ਚੇਲਿਆਂ ਪਿੱਛੇ ਦੁਨੀਆ ਛੇਤੀ ਮੰਨਦੀ ਨਾ, ਕਿੱਥੋਂ ਭਗਤ ਸਿੰਘ ਨੇ ਜੰਮਣਾ ਸੀ ਜੇ ਧੀ ਹੀ ਜੰਮਦੀ ਨਾ। ਇਹ ਮੇਰਾ ਪਹਿਲਾ ਗੀਤ ਸੀਗਾ ਜੀ ਜਿਹੜਾ ਮੈਂ ਸਟੇਜ 'ਤੇ ਗਾਇਆ ਸੀ।
ਤਨੂ ਖਾਨ ਜੀ, ਤੁਸੀਂ ਸਟੇਜ ਤੇ ਗਾਇਆ ਸੀ।
ਹਾਂਜੀ।
ਸਾਡੇ ਦਰਸ਼ਕਾਂ ਨੂੰ ਉਸੇ ਤਰ੍ਹਾਂ ਗਾ ਕੇ ਦੱਸੋ, ਇਹ ਬੋਲਾਂ ਦੇ ਵਿੱਚ ਨਹੀਂ ਹੈ। ਜਿਹੜੇ ਤੁਹਾਨੂੰ ਦੋ ਤਿੰਨ ਗਾਣੇ ਜਿਹੜੇ ਤੁਹਾਡੇ ਗੀਤ ਆ ਗਾਏ ਆ, ਤੁਸੀਂ ਸ਼ੁਰੂਆਤ ਕੀਤੀ ਹੈ ਗਾਇਕੀ ਦਾ ਸਫ਼ਰ।
ਹਾਂਜੀ।
ਤੁਸੀਂ ਸਾਡੇ ਨਾਲ ਗੁਫ਼ਤਗੂ ਦੌਰਾਨ ਗੱਲ ਕੀਤੀ ਸੀ ਕਿ ਜਦੋਂ ਬੰਦਾ ਪਰੇਸ਼ਾਨ ਹੋ ਜਾਂਦਾ, ਅੱਕ ਜਾਂਦਾ, ਤੇ ਫਿਰ ਉਹ ਆਪ ਗਾਉਣਾ ਸ਼ੁਰੂ ਕਰ ਦਿੰਦਾ।
ਹਾਂਜੀ।
ਤੇ ਬਹੁਤ ਸਾਰੇ ਕਲਾਕਾਰ ਅੱਜ ਵੀ ਆ।
ਹਾਂਜੀ।
ਤੇ ਜਿਹੜਾ ਵੀ ਤੁਹਾਨੂੰ ਇਸ ਵੇਲੇ ਤੁਹਾਡਾ ਚਰਚਿਤ ਗਾਣਾ, ਬਹੁਤ ਪਿਆਰਾ ਗਾਣਾ ਹੈ, ਉਹਦੇ ਦੋ ਬੋਲ ਸਾਡੇ ਦਰਸ਼ਕਾਂ ਨੂੰ।
ਇਹ ਸਭ ਤੋਂ ਪਹਿਲਾਂ ਜਿਹੜਾ ਮੈਂ ਕੰਵਰ ਗਰੇਵਾਲ ਸਾਹਿਬ ਨੂੰ ਗਾਣਾ ਦਿੱਤਾ ਸੀ, ਉਹਦੀਆਂ ਚਾਰ ਕੁ ਲਾਈਨਾਂ ਤੁਹਾਡੇ ਅੱਗੇ ਪੇਸ਼ ਕਰਦਾ।
ਜੀ।
ਉਹ ਮਾਂ ਦਾ ਦੇਣ ਨਹੀਂ ਦੇ ਸਕਦਾ ਕੋਈ, ਹਾਮੀ ਭਰਨ ਹਵਾਵਾਂ ਓਏ। ਪੁੱਤ ਕਪੁੱਤ ਹੋ ਜਾਂਦੇ ਸੱਜਣਾ, ਮਾਵਾਂ ਰਹਿੰਦੀਆਂ ਮਾਵਾਂ ਓਏ। ਪੁੱਤ ਕਪੁੱਤ ਹੋ ਜਾਂਦੇ ਸੱਜਣਾ, ਮਾਵਾਂ ਰਹਿੰਦੀਆਂ ਮਾਵਾਂ ਓਏ। ਉਹ ਘਰ ਵਾਲੀ ਦੇ ਪਿੱਛੇ ਲੱਗ ਕੇ ਮੈਨੂੰ ਘਰ ਚੋਂ ਕੱਢਿਆ ਤੂੰ। ਪੁੱਤਰ ਦੀ ਤੂੰ ਦਾਤ ਦੇਈਂ, ਮੈਂ ਰੱਬ ਕੋਲੋਂ ਸੀ ਮੰਗਿਆ ਤੂੰ। ਸ਼ੌਂਕ ਤੇਰੇ ਸੀ ਪੂਰੇ ਕੀਤੇ, ਬੜਿਆਂ ਹੀ ਮੈਂ ਚਾਵਾਂ ਓਏ। ਪੁੱਤ ਕਪੁੱਤ ਬਣ ਜਾਂਦੇ ਸੱਜਣਾ, ਪਰ ਮਾਵਾਂ ਰਹਿੰਦੀਆਂ ਮਾਵਾਂ ਓਏ।
ਬਹੁਤ ਵਧੀਆ ਤਨੂ ਖਾਨ ਜੀ, ਬਹੁਤ ਵਧੀਆ ਆਵਾਜ਼ ਤੁਹਾਡੀ, ਵਧੀਆ ਆਵਾਜ਼ ਤੇ ਪਕੜ ਆ, ਬੋਲਾਂ ਦੇ ਵਿੱਚ ਵੀ ਸੱਭਿਆਚਾਰ ਝਲਕਦਾ ਆ। ਤੇ ਹੋਰ ਕੋਈ ਜਿਹੜਾ ਗੀਤ ਹੈ ਜਿਹੜਾ ਤੁਹਾਨੂੰ ਲੱਗੇ ਵੀ ਤੁਸੀਂ ਇਹ ਜਿਹੜਾ ਜਿਵੇਂ ਮਾਵਾਂ ਦੇ ਨਾਲ ਗਾਇਆ ਔਰ ਵਧੀਆ ਵਧੀਆ ਕੰਮੇ ਦੇ ਨਾਲ ਗਾਇਆ, ਹਨਾ, ਹੋਰ ਕੋਈ ਗੀਤ ਜਿਹੜਾ?
ਇੱਕ ਗੀਤ ਮੈਂ ਲੋਕ ਤੱਥ ਲਿਖਿਆ ਸੀ, ਤੁਹਾਨੂੰ ਉਹਦੀਆਂ ਚਾਰ ਕੁ ਲਾਈਨਾਂ ਸੁਣਾਉਣਾ।
ਜੀ।
ਤੇ ਉਹ ਗੀਤ ਦੇ ਬੋਲ ਏਦਾਂ ਸੀ। ਉਹ ਦਾਰੂ ਵਾਲੀ ਬੋਤਲ ਨਾ ਘਰ ਰੱਖੀਏ, ਧੀ ਦੀ ਨਾ ਕਦੇ ਯਾਰੋ ਸਹੁੰ ਚੱਕੀਏ। ਉਹ ਸੱਚ ਹੀ ਸਿਆਣੇ ਗੱਲਾਂ ਕਹਿੰਦੇ ਮਿੱਤਰੋ, ਉਹ ਵੈਰੀ ਵੱਢਿਆ ਤੇ ਵੱਜਾ ਲਲਕਾਰਾ, ਦੋਵੇਂ ਪੈਂਦੇ ਮਹਿੰਗੇ ਮਿੱਤਰੋ। ਉਹ ਵੈਰੀ ਵੱਢਿਆ ਤੇ ਵੱਜਾ ਲਲਕਾਰਾ, ਦੋਵੇਂ ਪੈਂਦੇ ਮਹਿੰਗੇ ਮਿੱਤਰੋ। ਆ ਚੁੱਲ੍ਹਿਆਂ ਦੇ ਵਿੱਚ ਕਹਿੰਦੇ ਘਾਹ ਉੱਗਦਾ ਜੀ, ਫਿਰ ਘਾਹ ਉੱਗਦਾ। ਆ ਸਿੱਧੇ ਬੰਦੇ ਨੂੰ ਨਾ ਪੁੱਠਾ ਕੰਮ ਪੁੱਗਦਾ ਜੀ, ਪੁੱਠਾ ਕੰਮ ਪੁੱਗਦਾ। ਉਹ ਝੂਠ ਦੇ ਮਕਾਨ ਸਦਾ ਢਹਿੰਦੇ ਮਿੱਤਰੋ ਜੀ, ਫਿਰ ਢਹਿੰਦੇ ਮਿੱਤਰੋ।
ਓ ਵੈਰੀ ਵੱਢਿਆ ਤੇ ਵੱਜਾ ਲਲਕਾਰਾ, ਦੋਵੇਂ ਪੈਂਦੇ ਮਹਿੰਗੇ ਮਿੱਤਰੋ।
Very good, very good ਤਨੂ ਖਾਨ ਜੀ, ਬਹੁਤ ਵਧੀਆ ਤੁਹਾਡੀ ਗੱਲਬਾਤ ਆ। ਹੋਰ ਕੋਈ ਗੱਲ ਆਪਣੇ ਗਾਇਕੀ ਦੇ ਸਫ਼ਰ ਨੂੰ ਲੈ ਕੇ, ਆਪਣੇ ਕੰਮਕਾਰ ਦੇ ਨੂੰ? ਆਪਾਂ ਇੱਥੇ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਤਨੂ ਖਾਨ ਬਹੁਤ ਮਿਹਨਤੀ ਲੜਕਾ ਆ ਔਰ ਇਹ ਆਪਣੀ ਗਾਇਕੀ ਨੂੰ ਬਹੁਤ ਮਿਹਨਤ ਦੇ ਨਾਲ ਜਿਹੜਾ ਸਿੰਜਦਾ ਆ ਔਰ ਬਹੁਤ ਵਧੀਆ ਮੁਕਾਮ ਤੇ ਪਹੁੰਚਣ ਦੀ ਆਸ ਹੈ। ਸਾਡੀ ਵੀ ਇਸ ਚੀਜ਼ ਦੀ ਕੋਸ਼ਿਸ਼ ਹੈ, ਇੱਛਾ ਆ ਤੇ ਹੋਰ ਵਧੀਆ ਮੁਕਾਮ ਤੇ ਪਹੁੰਚੇ ਤੇ ਆਪਣਾ ਇਹ ਘਰ ਦੇ ਵਿੱਚ ਕੰਮ ਕਰਦਾ ਆ। ਸੋ ਇਹਦੇ ਨਾਲ ਇਹਦੀ ਮਿਹਨਤ ਜ਼ਰੂਰ ਰੰਗ ਲਿਆਊਗੀ। ਤਨੂ ਖਾਨ ਜੀ, ਹੋਰ ਕੋਈ ਗੱਲ ਜਿਹੜੀ ਤੁਸੀਂ ਆਪਣੀ ਗਾਇਕੀ ਦੇ ਸਫ਼ਰ ਬਾਰੇ, ਆਪਣੇ ਲਾਈਫ ਬਾਰੇ, ਜਾਂ ਕੋਈ ਇਹੋ ਜਿਹੀ ਯਾਦ ਜਿਹੜੀ ਤੁਹਾਨੂੰ ਇਸ ਗਾਇਕੀ ਦੇ ਸਫ਼ਰ ਆਉਣ ਤੋਂ ਤੱਕ, ਹੁਣ ਤੱਕ ਜਿਹੜੀ ਯਾਦ ਆ, ਉਹ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ।
ਮੈਂ ਤਾਂ ਇੱਕੋ ਆਖਿਰ ਦੇ ਵਿੱਚ ਇਹੀ ਗੱਲ ਕਹਿਣਾ ਚਾਹੁੰਦਾ ਕਿ ਆਪਣੇ ਮਾਂ ਪਿਓ ਦੀ ਸੇਵਾ ਵੱਧ ਤੋਂ ਵੱਧ ਜਿੰਨੀ ਕਰ ਹੁੰਦੀ ਉਨੀ ਕਰੋ। ਕਹਿ ਦਿੰਦੇ ਆ ਨਾ ਕਿ ਸਵਰਗ ਨਰਕ ਦੇ ਵਿੱਚ ਜਾਣਾ, ਕੋਈ ਕਹਿ ਦਿੰਦਾ ਉਹ ਨਰਕ ਦੇ ਵਿੱਚ ਗਿਆ, ਕੋਈ ਕਹਿੰਦਾ ਉਹ ਸਵਰਗ ਦੇ ਵਿੱਚ ਗਿਆ। ਜੇ ਆਪਣੇ ਮਾਂ ਪਿਓ ਦੀ ਸੇਵਾ ਕਰ ਲੂੰਗੇ ਤਾਂ ਸਵਰਗ ਤੁਹਾਨੂੰ ਇੱਥੇ ਮਿਲ ਜਾਣਾ। ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਮਾਂ ਪਿਓ ਦੀ ਜਿਹਨੇ ਸੇਵਾ ਕਰ ਲਈ, ਉਹਨੂੰ ਸਭ ਕੁਝ ਹੀ ਮਿਲ ਜਾਂਦਾ ਹੈ।
ਆਉਣ ਵਾਲੇ ਕਲਾਕਾਰ ਜਿਹੜੇ ਬਹੁਤ ਸਾਰੇ ਲੋਕ ਕਲਾਕਾਰ ਬਣਨਾ ਚਾਹੁੰਦੇ, ਉਹਨਾਂ ਨੂੰ ਐਜ਼ ਏ ਨੌਜਵਾਨ ਕਲਾਕਾਰ ਤੁਸੀਂ ਵਧੀਆ ਲਿਖਦੇ ਵੀ ਹੋ, ਗਾਉਣ ਦੀ ਵੀ ਕੋਸ਼ਿਸ਼ ਕੀਤੀ ਆ, ਤੇ ਉਹਨਾਂ ਨੂੰ ਤੁਸੀਂ ਕੀ ਕਹੋਗੇ?
ਉਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਰਿਆਜ਼ ਕਰਕੇ ਇਸ ਲਾਈਨ ਦੇ ਵਿੱਚ ਆਓ। ਜੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗੀਤ ਚਾਹੀਦਾ, ਕੋਈ ਨਹੀਂ ਮੈਨੇਜ ਕਰ ਪਾਉਂਦਾ ਵੀ ਮੇਰੇ ਕੋਲ ਪੈਸਿਆਂ ਦੀ ਕਮੀ ਆ, ਕਈ ਗੀਤਕਾਰ ਲੱਖ 1.5 ਲੱਖ ਰੁਪਈਆ ਮੰਗਦੇ ਆ, ਉਹ ਮੇਰੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਆ, ਫ੍ਰੀ ਆਫ ਕਾਸਟ।
ਨੰਬਰ ਬੋਲ ਦਿਓ।
ਉਹਨਾਂ ਨੂੰ ਮੈਂ ਆਪਣਾ ਗਾਣਾ ਜਦੋਂ ਮਰਜ਼ੀ ਮੇਰੇ ਕੋਲ ਲੈ ਸਕਦੇ ਆ। ਮੇਰਾ ਨੰਬਰ 9779706125। ਜਦੋਂ ਮਰਜ਼ੀ ਮੈਨੂੰ ਕਾਲ ਕਰਕੇ ਮੇਰੇ ਕੋਲ ਜਿੱਦਾਂ ਦਾ ਵੀ Song ਉਹਨਾਂ ਨੂੰ ਚਾਹੀਦਾ, ਉਹ ਮੇਰੇ ਕੋਲੋਂ ਲੈ ਸਕਦੇ ਆ।
ਬਹੁਤ ਵਧੀਆ ਤਨੂ ਖਾਨ ਜੀ। ਸੋ ਦੋਸਤੋ, ਇਹ ਸਨ ਸਾਡੇ ਗਾਇਕ, ਉੱਭਰਦੇ ਕਲਾਕਾਰ ਤਨੂ ਖਾਨ ਜੀ, ਜਿਨ੍ਹਾਂ ਨੇ ਸਾਨੂੰ ਆਪਣੇ ਬਾਰੇ ਦੱਸਿਆ, ਆਪਣੀ ਗਾਇਕੀ ਦੇ ਸਫ਼ਰ ਬਾਰੇ ਦੱਸਿਆ ਤੇ ਨਾਲ ਦੀ ਨਾਲ ਤੁਸੀਂ ਵੀ ਸੁਣਿਆ ਉਹਦੇ ਜਿਹਦੇ ਗੀਤ ਗਾਏ ਆ, ਚਾਹੇ ਬੇਸ਼ੱਕ ਦੋ ਬੋਲ ਗਾਏ, ਉਹਦੇ ਵਿੱਚ ਸੱਭਿਆਚਾਰ ਝਲਕਦਾ ਤੇ ਨਾਲ ਦੀ ਨਾਲ ਲੋਕ ਤੱਥ ਦੇ ਵਿੱਚ ਵੀ ਸੱਚਾਈ ਪੇਸ਼ ਕਰਦੇ ਬੋਲ ਗਾਏ ਆ ਤੇ ਉਹ ਇੱਕ ਬਹੁਤ ਵਧੀਆ ਹੈ। ਔਰ ਆਉਣ ਵਾਲੇ ਸਮੇਂ 'ਚ ਇਹਦੇ ਸ਼ਬਦਾਂ ਤੋਂ, ਇਹਦੀ ਗੱਲਬਾਤ ਤੋਂ ਇਹ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਇੱਕ ਬਹੁਤ ਵੱਡਾ ਕਲਾਕਾਰ ਬਣੇਗਾ। ਸੋ ਸਾਡਾ ਵੀ ਇਹ ਪ੍ਰਯਾਸ ਰਹੇਗਾ ਵੀ ਅਸੀਂ ਸਮੇਂ-ਸਮੇਂ ਤੇ ਇਸ ਵਿਅਕਤੀ ਦੇ ਨਾਲ, ਤਨੂ ਖਾਨ ਦੇ ਨਾਲ ਗੱਲਬਾਤ ਕਰਦੇ ਰਹੀਏ, ਤਾਂ ਕਿ ਜਦੋਂ ਵੀ ਇਹ ਆਪਣੇ ਮੁਕਾਮ ਤੇ ਪਹੁੰਚੇ ਤੇ ਇਹਨੂੰ ਇਸ ਚੀਜ਼ ਦੀ ਜ਼ਰੂਰ ਲੱਗੇ ਕਿ ਮੈਂ ਸਟਾਰਟਿੰਗ ਕਿੱਥੋਂ ਕਿ ਸਾਨੂੰ ਇਸ ਵਿਅਕਤੀ ਦੇ ਨਾਲ, ਇਸ ਗਾਇਕ ਕਲਾਕਾਰ ਦੇ ਨਾਲ ਮਿਲਾਉਣ ਵਾਲੇ ਗੁਰਪ੍ਰੀਤ ਮਾਲਪੁਰੀ ਵੀ ਮਾਹਿਲਪੁਰ ਦਾ ਇੱਕ ਬਹੁਤ ਵੱਡਾ ਅਹਿਮ ਨਾਮ ਹੈ ਗੀਤਕਾਰੀ ਦੇ ਵਿੱਚ ਗੁਰਪ੍ਰੀਤ ਹੋਰਾਂ ਦਾ। ਉਹਨਾਂ ਨੇ ਸਾਨੂੰ ਮਿਲਾਇਆ ਤੇ ਸਾਨੂੰ ਵੀ ਬੜੀ ਖੁਸ਼ੀ ਹੋਈ। ਇਹੋ ਜਿਹੇ ਸਾਡੇ ਜਿਹੜੇ ਨੌਜਵਾਨ ਕਲਾਕਾਰ ਆ, ਜਿਹੜੇ ਮਿਹਨਤ ਦੇ ਨਾਲ ਰਿਆਜ਼ ਕਰਕੇ ਅੱਗੇ ਆਉਣਾ ਚਾਹੁੰਦੇ ਆ, ਇਹੋ ਜਿਹੇ ਜਿਹੜੇ ਕਲਾਕਾਰ, ਉਹਨਾਂ ਦੇ ਨਾਲ ਸਾਨੂੰ ਗੱਲਬਾਤ ਕਰਕੇ ਕੋਸ਼ਿਸ਼ ਹੁੰਦੀ ਆ ਵੀ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਦੱਸੀਏ ਵੀ ਇਸ ਸਮਾਜ ਦੇ ਵਿੱਚ ਇਹੋ ਜਿਹੇ ਨੌਜਵਾਨ ਵੀ ਹੈ ਜਿਹੜੀ ਮਿਹਨਤ ਦੇ ਸਿਰ ਤੱਕ ਮਿਹਨਤ ਕਰਕੇ ਇਸ ਮੁਕਾਮ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਆ, ਬਜਾਏ ਕੰਪਿਊਟਰਾਈਜ਼ ਗੀਤਾਂ ਦੇ। ਸੋ ਤਨੂ ਖਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।